ਇਹ ਕੀ ਚੱਲ ਰਿਹਾ ਅੱਜ?
ਇਹ ਅੱਜ ਚੱਲ ਰਹੀ ਏ ਮਹਿੰਦੀ ਸਾਉਣ ਦੇ ਮਹੀਨੇ ਦੀ।
ਸਹੀ ਗੱਲ, ਬੜੇ ਦਿਨਾਂ ਦੀ ਕੋਮਲ ਲਾਉਣ ਡਈ ਸੀ ਜ਼ੋਰ।
ਹਾਂਜੀ।
ਮਹਿੰਦੀ ਲਵਾ ਲਓ, ਮਹਿੰਦੀ ਲਵਾ ਲਓ। ਮੈਂ ਕਿਹਾ ਚੱਲ ਅੱਜ ਤੂੰ ਲਾ ਹੀ ਲੈ।
ਸਹੀ ਗੱਲ ਏ।
ਸੋਹਣੀ ਲੱਗੀ।
ਸੋਹਣੀ ਲੱਗ ਗਈ ਆ ਫੋਟੋ ਦੇ ਨਾਲ ਦੀ।
ਫੋਟੋ ਦੇ ਨਾਲ ਦੀ, ਇਹ ਤਾਂ ਆਪਣੇ ਵੀਵਰਸ ਦੱਸਣਗੇ ਕਿ ਫੋਟੋ ਦੇ ਨਾਲ ਦੀ ਆ ਕਿ ਨਹੀਂ ਨਾਲ ਦੀ।
ਫੋਟੋ। ਹਾਂਜੀ, ਸਹੀ ਗੱਲ ਆ। ਕਮੈਂਟ ਕਰਕੇ ਦੱਸਿਓ ਕੀ ਕੀ ਕਮੀ ਹੈ, ਉਹ ਵੀ ਦੱਸਿਓ।
ਹਾਂ, ਨਹੀਂ, ਕਮੀ ਤਾਂ ਕੋਈ ਨਹੀਂ ਲੱਗਦੀ। ਆ ਜਿਹੜਾ ਦਾਗ ਜਿਹਾ ਵਿੱਚ ਲਾਇਆ, ਇਹ ਕਮੀ ਆ।
ਇਹ ਮੇਰਾ ਆਪਦਾ ਹੀ ਹੱਥ ਵੱਜ ਗਿਆ ਈ। ਮੇਰੇ ਨਾਲ ਵੈਸੇ ਐਵੇਂ ਹੁੰਦਾ ਹੀ ਹੁੰਦਾ ਸ਼ੁਰੂ ਤੋਂ ਹੀ।
ਸਹੀ ਗੱਲ, ਸੋਹਣੀ।
ਮੈਂ ਆਪ ਲਾ ਕੇ ਆਪ ਹੀ ਖਰਾਬ ਕਰ ਲੈਣੀ।
ਇੱਧਰ ਵੇਖੋ, ਇਹਦੇ ਆਪਦੇ ਸ਼ਗਨ ਪਾਏ ਨੇ।
ਮੈਂ ਕਿਹਾ ਮੈਂ ਵੀ ਥੋੜਾ ਜਿਹਾ ਸ਼ਗਨ ਕਰ ਲਾਂ।
ਤੂੰ ਵੀ ਵਧੀਆ ਲਾਈ ਕਿ ਸ਼ਗਨ ਕਾਹਤੋਂ ਕਰਨਾ।
ਹਾਂਜੀ, ਸਹੀ ਗੱਲ ਏ।
ਬਹੁਤ ਸੋਹਣੀ ਲਾਈ। ਚਲੋ ਲਾਈਂਦੇ ਜਾਓ,
ਲਾਉਂਦੇ ਜਾਈਏ।
ਲਾਉਂਦੇ ਜਾਈਏ। ਆਪਾਂ ਕਲਿੱਪ ਇੱਕ ਛੋਟੀ ਜਿਹੀ ਬਣਾ ਲੈਂਦੇ ਆ ਮਹਿੰਦੀ ਦੀ।
ਹਾਂਜੀ।
ਇੱਕ ਬੈਲ ਰਹਿੰਦੀ ਹੈ ਜੀ।
ਹਾਂਜੀ, ਇੱਕ ਰਹਿੰਦੀ।
ਤੇ ਹੁਣ ਪੂਰੀ ਲੱਗਣ ਤੇ ਆਪਾਂ ਲਾਸਟ ਤੇ ਫਿਰ ਲੁੱਕ ਦਿਖਾਵਾਂਗੇ ਤੁਹਾਨੂੰ। ਤੇ ਇੱਥੇ 7:45 ਦਾ ਟਾਈਮ ਹੋ ਚੁੱਕਿਆ ਏ ਤੇ ਅਸੀਂ ਆਏ ਸੀ ਬੈਕ ਸਾਈਡ ਤੇ ਇੱਧਰਲਾ ਤਾਂ ਘਾਹ ਜਿਵੇਂ ਤੁਹਾਨੂੰ ਦਿਖਾਇਆ ਹੀ ਸੀ, ਕੁਝ ਹੱਦ ਤੱਕ ਵੱਢਿਆ ਗਿਆ। ਕਿਆਰੀਆਂ ਕੁਰੀਆਂ ਸਾਰੀਆਂ ਸਾਫ਼ ਕਰਤੀਆਂ ਬਾਈ ਨੇ। ਆ ਫਰੰਟ ਤੇ ਬਹੁਤ ਗੰਦਾ ਸੀ, ਇਹ ਸਫਾਈ ਕੀਤੀ। ਆਹ ਵਾਲੀ ਸੜਕ, ਯਾਨੀ ਕਿ ਆਹ ਵਾਲੀ ਸਾਈਡ, ਗੇਟ ਵਾਲੀ ਸਾਰੀ ਸਾਈਡ ਸਾਫ਼ ਕੀਤੀ। ਆ ਕਿਆਰੀਆਂ ਬਿਲਕੁਲ ਨੀਟ ਐਂਡ ਕਲੀਨ ਕਰਤੀਆਂ। ਦੇਖੋ, ਇੱਥੇ ਨੇਰੀ ਦਾ ਬਹੁਤ ਸਾਰੇ ਪੱਤੇ ਜਮ੍ਹਾਂ ਸੀਗੇ। ਬਹੁਤ ਵਧੀਆ ਸਫਾਈ ਕੀਤੀ। ਨਾਲੇ ਮੈਂ ਕਿਹਾ ਦੇਖ ਆਉਣੀ ਆ ਕਿਵੇਂ ਸਫਾਈ ਕੀਤੀ। ਇਹ ਬੈਕ ਸਾਈਡ, ਇੱਧਰ ਕਿਚਨ ਵਾਲੀ ਸਾਈਡ ਤੇ ਇੱਧਰ ਵੇਖੋ, ਮਾਸ਼ਾਅੱਲਾ, ਕਿਤਨੀ ਘਾਸ ਕਿਤਨੀ ਹੈ। ਇੱਧਰ ਸਰਦਾਰ ਸਾਹਿਬ ਝੁੱਟੀ ਲਾ ਰਹੇ ਆ। ਮੈਨੂੰ ਕਹਿ ਰਿਹਾ ਸੀ ਕਿ ਮੇਰੀ ਹੈਲਪ ਕਰਾ, ਪਰ ਅੱਜ ਮੈਂ ਹੈਲਪ ਨਹੀਂ ਕਰਾ ਸਕਦੀ, ਹਨੇਰਾ ਬਹੁਤ ਹੋ ਗਿਆ।
ਤੇ ਬਾਕੀ ਮੈਂ ਹੈਲਪ ਨਹੀਂ ਕਰਾ ਸਕਦੀ ਕਿਉਂਕਿ ਮੈਂ ਅੱਜ ਕਰਾਇਆ ਤਾਜ਼ਾ ਤਾਜ਼ਾ ਮੈਨੀ ਪੈਡੀਕਿਉਰ। ਕਾਫੀ ਦਿਨਾਂ ਤੋਂ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਸੀ। ਇੱਧਰ ਚੱਲ ਰਹੀਆਂ ਇਹਨਾਂ ਦੇ ਫੋਨ ਤੇ ਮੇਰੀਆਂ ਵੀਡੀਓਜ਼। ਦੇਖੋ, ਜੇ ਤੁਸੀਂ ਮੇਰੀਆਂ ਵੀਡੀਓਜ਼ ਸ਼ਾਰਟਸ ਨਹੀਂ ਦੇਖੀਆਂ ਤਾਂ ਜਰੂਰ ਦੇਖਿਓ, ਲਾਈਕ ਕਮੈਂਟ ਸ਼ੇਅਰ ਕਰ ਦੇਣਾ। ਇਹ ਹੋ ਗਈ ਲਾਈਕ। ਔਰ ਸ਼ਾਰਟਸ ਵੀ ਸਾਡੀਆਂ ਕਾਫੀ ਆ ਤੇ ਲੌਂਗ ਵੀਡੀਓ ਵੀ ਪਾਉਂਦੇ ਆਪਾਂ। ਪਲੀਜ਼ ਪਲੀਜ਼ ਪਲੀਜ਼, ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਔਰ ਹੁਣ ਹੋ ਗਿਆ ਹਨੇਰਾ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਸਵੇਰ ਦੇ ਖਾਣੇ ਦਾ ਮੈਂ ਕਿਹਾ ਥੋੜੀ ਜਿਹੀ ਰੁਟੀਨ ਸਾਂਝੀ ਕਰ ਲਵਾਂ। ਦੁੱਧ ਬੋਇਲ ਕਰਨਾ ਧਰ ਦਿੱਤਾ ਹੈ ਤੇ ਆ ਖੁਸ਼ ਰੋਜ਼ ਸੱਟਾਂ ਲਵਾ ਕੇ ਤੇ ਫਿਰ ਆਈਸ ਕਿਊਬ ਨਾਲ ਕੀ ਕਰਦਾ ਹੈ, ਸੇਕ, ਕੀ ਕਹਿੰਦੇ ਉਹਨੂੰ, ਪਤਾ ਨਹੀਂ ਕੀ ਕਹਿੰਦੇ ਆ ਇਹਨੂੰ, ਸਵੈਲਿੰਗ ਤੋਂ ਚੰਗੀ ਹੁੰਦੀ ਆ ਤੇ ਰੱਖ ਲੈਂਦਾ। ਸੋ ਹੁਣ ਕਰਦੇ ਆਪਾਂ ਆਪਦਾ ਕੰਮ ਸ਼ੁਰੂ। ਇੱਥੇ ਮੈਂ ਤੇਲ ਕੜਾਈ 'ਚ ਪਾਇਆ ਥੋੜਾ ਜਿਹਾ ਔਰ ਇਹ ਆਪਣੇ ਆ ਕਰੇਲੇ। ਤੇ ਕਰੇਲਿਆਂ ਨੂੰ ਮੈਂ ਇਸ ਤਰ੍ਹਾਂ ਵਾਲੇ ਬਿਨਾਂ ਛਿੱਲੇ, ਇਹਨਾਂ ਨੂੰ ਛਿੱਲਿਆ ਨਹੀਂ, ਇਸ ਤਰ੍ਹਾਂ ਹੀ ਕੱਟ ਲਿਆ। ਇਹ ਸਬਜ਼ੀ ਉਸ ਦਿਨ ਮੈਂ ਮੰਮੀ ਕੋਲੋਂ ਖਾ ਕੇ ਆਈ ਸੀ ਤੇ ਕਰੇਲੇ ਵੀ ਮੰਮੀ ਨੇ ਭੇਜੇ, ਜਗਸੀਰ ਗਿਆ ਸੀਗਾ ਮੰਮੀ ਕੋਲ ਤੇ ਉਹਨੇ ਭੇਜਤੇ। ਸੋ ਮੈਂ ਅੱਜ ਇਸ ਤਰ੍ਹਾਂ ਟਰਾਈ ਕਰਨ ਲੱਗੀ ਹਾਂ। ਥੋੜੇ ਜਿਹੇ ਪਿਆਜ਼ ਕੱਟੂੰਗੀ। ਸੋਚਿਆ ਮੈਂ ਉਹਨਾਂ ਚਿਰ ਚਲੋ ਪਹਿਲੋਂ ਕਰੇਲੇ ਨੂੰ ਨਾ ਥੋੜਾ ਜਿਹਾ ਹਲਕਾ ਜਿਹਾ ਤੇਲ 'ਚ ਪਹਿਲੋਂ ਭੁੰਨ ਲੂੰਗੀ, ਕਿਉਂਕਿ ਇੱਕ ਤਾਂ ਇਹਨਾਂ ਨੂੰ ਛਿੱਲਿਆ ਨਹੀਂਗਾ, ਦੂਜੇ ਨੰਬਰ ਤੇ ਵੀ ਤੁਹਾਨੂੰ ਵੀ ਆਪਾਂ ਨੂੰ ਪਤਾ ਹੀ ਆ ਕਰੇਲੇ ਕੌੜੇ ਹੁੰਦੇ ਆ। ਬੱਚੇ, ਜਗਸੀਰ ਵੀ ਕਹਿ ਰਿਹਾ ਮੰਮੀ ਕੌੜੇ ਲੱਗਦੇ। ਮੈਂ ਕਿਹਾ ਚਲੋ ਥੋੜੇ ਜਿਹੇ ਪਹਿਲੋਂ ਭੁੰਨ ਕੇ ਦੇਖਦੀ ਆ, ਨਾਲੇ ਤਾਂ ਥੋੜੇ ਜਿਹੇ ਕਰੰਚੀ ਜਿਹੇ ਹੋ ਜਾਣਗੇ ਤੇ ਨਾਲੇ ਟੇਸਟੀ ਬਣਨਗੇ। ਸੋ ਇੱਥੇ ਮੈਂ ਨਾ ਕੜਾਈ 'ਚ ਉਸ ਦਿਨ ਦਾ ਪਕੌੜਿਆਂ ਦਾ ਤੇਲ ਉਵੇਂ ਹੀ ਪਿਆ ਸੀਗਾ ਤੇ ਮੈਂ ਅੱਜ ਕੜਾਈ ਧੋਤੀ ਨਹੀਂ, ਕਿਉਂਕਿ ਫਿਰ ਉਦਾਂ ਹੀ ਮੈਂ ਪੁਣ ਕੇ ਤੇਲ ਗੜਵੀ 'ਚ ਕੱਢ ਲਿਆ ਤੇ ਕੁਛ ਇੱਥੇ ਪਾ ਲਿਆ। ਤੇ ਪਕੌੜੇ ਵਾਲਾ ਤੇਲ ਦਾ ਇਹ ਸੁੱਖ ਹੋ ਜਾਂਦਾ ਵੀ ਇਹ ਮਤਲਬ ਸੜਿਆ ਹੁੰਦਾ ਹੈ ਤੇ ਇਹਦੇ ਨਾਲ ਤੜਕਾ ਮਿੰਟੋ ਮਿੰਟੀ ਲੱਗ ਜਾਂਦਾ। ਤੇ ਹੁਣ ਆਪਾਂ ਪਿਆਜ਼ ਕੱਟ ਕੇ ਫਿਰ ਮਿਲਦੇ ਆਂ, ਬਾਕੀ ਦੀ ਰੈਸਪੀ ਤੁਹਾਡੇ ਨਾਲ ਸਾਂਝੀ ਕਰਦੇ। ਮੈਂ ਪਹਿਲੋਂ ਕਦੇ ਨਹੀਂ ਸੀ, ਮੈਂ ਭਰਵੇਂ ਕਰੇਲੇ ਤਾਂ ਬੜੇ ਤਰੀਕੇ ਦੇ ਬਣਾਏ ਹੋਏ ਆ ਤੇ ਪਰ ਇਹ ਵਾਲੇ ਉਹ ਇੱਕ ਨਾਲ ਇੱਕ ਫ੍ਰੀ। ਤੇ ਇਹ ਕਰੇਲੇ ਨਹੀਂ ਸੀ ਮੈਂ ਕਦੇ ਟਰਾਈ ਕੀਤੇ, ਮੰਮੀ ਕੋਲੋਂ ਹੀ ਖਾਦੇ ਆ, ਹੁਣ ਦੋ ਵਾਰੀ ਖਾ ਲਿਆ ਮੰਮੀ ਕੋਲੋਂ। ਤੇ ਇਹ ਮੰਮੀ ਦੇ ਘਰ ਦੇ ਜਿਹੜੇ ਉੱਥੇ ਲੱਗੇ ਹੋਈ ਨਾ ਵੱਲ, ਉਹਦੇ ਤੋਂ ਲੈਂਦੇ ਕਰੇਲੇ।
ਅੱਗੇ ਵੀ ਉਹਨਾਂ ਨੇ ਮੈਨੂੰ ਭੇਜੇ ਸੀ ਤੇ ਜਦੋਂ ਵਾਹਵਾ ਹੋ ਜਾਂਦੇ, ਜਦੋਂ ਥੋੜੇ ਹੁੰਦੇ ਉਹ ਆਪ ਬਣਾ ਲੈਂਦੇ ਆ ਕਿਉਂਕਿ ਉਹ ਫੈਮਿਲੀ ਮੈਂਬਰ ਦੋ ਹੀ ਆ, ਤੇ ਜਦੋਂ ਮੈਂ ਬਣਾਉਣੇ ਹੁੰਦੇ ਉਦੋਂ ਵਾਹਵਾ ਜੋੜ ਕੇ ਫਿਰ ਭੇਜ ਦਿੰਦੇ ਆ। ਸੋ ਹਜੇ ਖਲਾਰਾ ਉੱਦਾਂ ਹੀ ਆ, ਆਟਾ ਮੈਂ ਗੁੰਨ ਕੇ ਰੱਖਿਆ ਹੋਇਆ ਤੇ ਆਪਣਾ ਭਾਂਡੇ ਵੀ ਹਜੇ ਧੋਣ ਵਾਲੇ ਆ। ਭਾਂਡੇ ਅੱਜ ਥੋੜੇ ਆ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਬਸ ਆ ਦੁੱਧ ਵਾਲੀ ਡਰੰਮੀ ਤੇ ਦੋ ਚਾਰ ਗਲਾਸ ਆ ਤੇ ਆ ਸਬਜ਼ੀ ਚੀਰੀ, ਤੇ ਨਹੀਂ ਤਾਂ ਭਾਂਡੇ ਆ ਵੀ ਭਰਿਆ ਹੁੰਦਾ, ਧੋਤਿਆਂ ਵਾਲਾ ਵੀ ਸਾਂਭਣਾ ਪੈਂਦਾ ਆ ਵੀ। ਤੇ ਰਾਤੀ ਮੈਂ ਲਾਤੇ ਸੀ ਡਿਸ਼ ਵਾਸ਼ਰ ਦੇ ਵਿੱਚ ਭਾਂਡੇ। ਤੇ ਮੈਂ ਤੁਹਾਡੇ ਲਈ ਸਪੈਸ਼ਲੀ ਵੀਡੀਓ ਬਣਾਉਂਗੀ ਜਦੋਂ ਮੈਂ ਜੂਠੇ ਭਾਂਡੇ ਲਾਉਣੇ ਹੋਏ। ਡਿਸ਼ ਵਾਸ਼ਰ ਬਾਰੇ ਵੀ ਪੁੱਛ ਰਹੇ ਸੀਗੇ, ਮੈਨੂੰ WhatsApp ਤੇ ਵੀ ਮੈਸੇਜ ਆਏ ਜਿਹੜੇ ਮੇਰੇ ਜਾਣਨ ਵਾਲੇ ਆ, ਤੇ ਵੀ ਇਹਦਾ ਕੀ ਫਾਇਦਾ ਏ, ਕਿੰਨੇ ਦਾ ਆਉਂਦਾ, ਕੀ ਸਾਰਾ ਕੁਝ, ਇਹ ਵੀ ਮੈਂ ਤੁਹਾਨੂੰ ਇਨਫੋਰਮੇਸ਼ਨ ਦਊਂਗੀ। ਇਹਦਾ ਬਹੁਤ ਸੌਖਾ, ਸਮਝ ਲਓ ਇੱਕ ਬੀਬੀ ਆ ਜਿਹੜੀ ਤੁਹਾਨੂੰ ਭਾਂਡੇ ਧੋ ਕੇ ਦੇਈ ਜਾਂਦੀ ਆ। ਸੋ ਇਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਡਿਟੇਲ ਸਾਂਝੀ ਕਰੂੰਗੀ। ਤੇ ਬਾਕੀ ਮੇਰਾ ਤੇਲ ਜ਼ਿਆਦਾ ਗਰਮ ਨਾ ਹੋ ਜੇ, ਮੈਂ ਗੰਢੇ ਚੀਰ ਕੇ ਫਿਰ ਮਿਲਦੀ ਆ ਤੁਹਾਨੂੰ। ਕਰੇਲੇ ਪਾਤੇ ਆ, ਥੋੜਾ ਜਿਹਾ ਤੇਲ ਵੱਧ ਮੈਂ ਤਾਂ ਹੀ ਪਾਇਆ ਏ ਤਾਂ ਜੋ ਇਹ ਥੋੜੇ ਜਿਹੇ ਭੁੱਜ ਜੇ ਜਾਣ ਤੇਲ ਦੇ ਵਿੱਚ। ਜੇ ਆਪਾਂ ਨੂੰ ਪਿਆਜ਼ ਪਾਉਣ ਦੇ ਸਮੇਂ ਤੇਲ ਵੱਧ ਲੱਗਾ ਤੇ ਆਪਾਂ ਕੱਢ ਲਾਂਗੇ। ਇਹ ਮੈਂ ਥੋੜਾ ਜਿਹਾ ਇਸ ਕਰਕੇ ਪਾਇਆ ਵੱਧ ਕਿ ਜਿਵੇਂ ਆਪਾਂ ਪਕੌੜੇ ਜੇ ਤਲੀ ਦੇ ਉਸ ਤਰ੍ਹਾਂ ਤਲੇ ਜਾਣ। ਤੇ ਇੱਥੇ 5 ਮਿੰਟ ਭੁੰਨਣ ਤੋਂ ਬਾਅਦ ਮੈਂ ਜਿਹੜਾ ਬਾਹਲਾ ਜ਼ਿਆਦਾ ਐਕਸਟਰਾ ਤੇਲ ਸੀ ਉਹਨੂੰ ਕੱਢ ਲਿਆ ਗੜਵੀ ਦੇ ਵਿੱਚ। ਤੇ ਹੁਣ ਆਪਾਂ 2 ਮਿੰਟ ਹੋਰ ਭੁੰਨ ਲਈਏ ਤੇ ਫਿਰ, ਕਿਉਂਕਿ ਪਿਆਜ਼ ਤਾਂ ਬਹੁਤ ਜਲਦੀ ਭੁੱਜ ਜਾਣੇ ਆ, ਪਿਆਜ਼ ਪਾ ਕੇ ਤੇ ਆਪਾਂ ਨਮਕ ਮਿਰਚ ਪਾਵਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਫਾਈਨਲ ਲੁੱਕ। ਤੇ ਇੱਥੇ ਮੈਂ ਪਿਆਜ਼ ਵੀ ਪਾਤੇ ਆ। ਪਿਆਜ਼ ਥੋੜੇ ਮੈਂ ਜ਼ਿਆਦਾ ਲਏ ਸੀ, ਮੈਂ ਕਿਹਾ ਥੋੜੀ ਜਿਹੀ ਮਿੱਠੀ ਮਿੱਠੀ ਬਣੂਗੀ ਸਬਜ਼ੀ, ਬੱਚੇ ਵੀ ਖਾ ਸਕਣ। ਹੋਵੇ ਬੱਚੇ ਤੁਹਾਨੂੰ ਪਤਾ ਹੈ ਨਖਰੇ ਕਰਦੇ ਆ। ਵੈਸੇ ਮੈਨੂੰ ਤਾਂ ਕੌੜੀ ਕੌੜੀ ਪਸੰਦ ਆ, ਚੰਗੀ ਵੀ ਹੁੰਦੀ ਨਾ।
ਹਾਂਜੀ।
ਤੇ ਹੁਣ ਆਪਾਂ ਪਾਵਾਂਗੇ ਨਮਕ ਮਿਰਚ। ਹਾਂਜੀ, ਤੇ ਤੁਸੀਂ ਮੇਰੇ ਲੂਣਦਾਨੀ 'ਚ ਵੇਖ ਲਓ, ਕੋਈ ਬਹੁਤੇ ਜ਼ਿਆਦਾ ਮਸਾਲੇ ਨਹੀਂਗੇ, ਸਿਰਫ ਕੀ ਆ ਨਮਕ, ਮਿਰਚ, ਹਲਦੀ, ਇਹ ਆ ਕਾਲੀ ਮਿਰਚ ਤੇ ਆ ਫਿਰ ਨਮਕ ਤੇ ਜੀਰਾ। ਵੱਧ ਤੋਂ ਵੱਧ ਆਹ ਵਾਲੇ ਡੱਬੇ 'ਚ ਵੀ ਨਮਕ ਮੈਂ ਰਿਪੀਟ ਨਹੀਂ ਕਰਦੀ ਹੁੰਦੀ। ਜਵੈਣ ਹੁੰਦੀ ਆ, ਜਵੈਣ ਵੀ ਮੈਂ ਪਾ ਦਿੰਦੀ ਨਹੀਂ ਕਿਉਂਕਿ ਪਾਚਨ ਸ਼ਕਤੀ ਇਹਦੇ ਨਾਲ ਵਧੀਆ ਹੋ ਜਾਂਦੀ। ਸਬਜ਼ੀ ਸੁਬਜ਼ੀ ਪਾਉਂਦੇ ਆਪਾਂ ਹੁਣ ਇਹਦੇ 'ਚ ਜਵੈਣ। ਮੈਂ ਕੋਈ ਜ਼ਿਆਦਾ ਮਸਾਲੇ ਹੋਰ ਯੂਜ਼ ਨਹੀਂ ਕਰਦੀ, ਬਸ ਇੰਨੇ ਕੁ ਹਰੇਕ ਸਬਜ਼ੀ 'ਚ, ਕੋਈ ਗਰਮ ਮਸਾਲੇ ਨਹੀਂ, ਕੋਈ ਕੁਛ ਨਹੀਂ। ਤੇ ਇੱਥੇ ਆਪਾਂ ਨਿੱਕੇ ਨਿੱਕੇ ਚਮਚ ਆ, 2 ਤੋਂ 3, ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਜੇ। ਕਾਲੀ ਮਿਰਚ ਤਾਂ ਮੈਂ ਪਾਉਂਦੀ ਪਾਉਂਦੀ, ਚਾਹੇ ਕੋਈ ਵੀ ਸਬਜ਼ੀ ਹੋਵੇ, ਕਿਉਂਕਿ ਚੰਗੀ ਹੁੰਦੀ ਕਾਲੀ ਮਿਰਚ। ਜੇ ਕਾਲੀ ਮਿਰਚ ਪਾਵਾਂਗੇ ਫਿਰ ਲਾਲ ਵੀ ਘੱਟ ਪੈਂਦੀ ਆ।
ਸੋ ਅੱਧਾ ਅੱਧਾ ਚਮਚਾ ਇਹ ਪਾਤਾ ਤੇ ਹਲਦੀ ਤਾਂ ਮੈਂ ਵੱਧ ਹੀ ਪਾਉਣੀ ਆ ਹਮੇਸ਼ਾ, ਪਤਾ ਨਹੀਂ ਮੇਰੀ ਆਦਤ ਕਿਉਂ ਆ।
ਸਹੀ ਗੱਲ।
ਤੇ ਜੀਰਾ ਵੀ 2 ਚਮਚ ਆਰਾਮ ਨਾਲ। ਬਸ ਆਹ ਮੇਰੇ ਮਸਾਲੇ ਹੁੰਦੇ ਤੇ ਇਹਨਾਂ ਮਸਾਲਿਆਂ ਨਾਲ ਹੀ ਸਬਜ਼ੀ ਬਹੁਤ, ਮਤਲਬ ਹੁਣ ਤੱਕ ਜਿੰਨੀਆਂ ਵੀ ਕੁੜੀਆਂ ਰਹਿ ਕੇ ਗਈਆਂ ਕਰਨੀਆਂ, ਆਂਟੀ ਤੇਰੀ ਸਬਜ਼ੀ ਬਹੁਤ ਸਵਾਦ ਬਣਦੀ।
ਸਹੀ ਗੱਲ ਏ। ਮੈਂ ਵੀ ਹੁਣ ਇਹਨਾਂ ਤੋਂ ਟ੍ਰੇਨਿੰਗ ਲੈਣੀ ਪਈ ਆ।
ਹਾਂ, ਹੁਣ ਕੋਮਲ ਵੀ ਬਣਾਉਣ ਲੱਗ ਪਈ। ਪਹਿਲਾਂ ਕੋਮਲ ਦੀ ਜਾਂ ਤਰੀ ਜ਼ਿਆਦਾ ਹੋ ਜਾਂਦੀ ਹੁੰਦੀ ਸੀ ਜਾਂ ਸੁਕਾ ਜ਼ਿਆਦਾ ਦਿੰਦੀ ਹੁੰਦੀ ਸੀ, ਹੁਣ ਬੈਲੈਂਸ ਬਣਾਉਣਾ ਆ ਗਿਆ ਕੋਮਲ ਨੂੰ।
ਸਹੀ ਗੱਲ ਏ। ਹਾਂਜੀ, ਸਹੀ ਗੱਲ ਏ। ਅੱਗੇ ਹੋਰ ਵੀ ਆਪਾਂ ਸਿੱਖਦੇ ਰਵਾਂਗੇ ਵਧੀਆ ਵਧੀਆ।
ਤੇ ਮੈਂ ਵੀ ਮੰਮੀ ਵੱਲ ਵੇਖ ਕੇ, ਮੰਮੀ ਨੇ ਬਸ ਜ਼ਿਆਦਾ ਐਫਰਟ ਨਹੀਂ ਲਾਉਣੇ, ਕੋਈ ਜ਼ਿਆਦਾ ਰੀਝ ਨਾਲ ਨਹੀਂ, ਬਸ ਮਾਰੀ ਕੜਛੀ ਹੋ ਗਈ ਸਾਈਡ ਤੇ, ਸਬਜ਼ੀ ਜਦੋਂ ਖਾਈਏ ਮੰਮੀ ਦੀ ਮੂੰਹੋਂ ਨਹੀਂ ਲਹਿੰਦੀ।
ਹਾਂਜੀ। ਬੜੀ ਸਵਾਦ।
ਉਹ ਤਾਂ ਮੇਰਾ ਵੀ ਗੁਰੂ ਆ, ਮਾਂ ਤਾਂ ਗੁਰੂ ਹੀ ਹੁੰਦਾ।
ਆਪਾਂ ਸਹੀ ਗੱਲ ਏ, ਉਸ ਦਿਨ ਆਪਾਂ ਗਏ ਸੀ, ਰੋਟੀਆਂ ਵੱਧ ਹੀ ਖਾ ਗਏ।
ਹਾਂ, ਕਿੰਨੀ ਰੱਜ ਕੇ ਰੋਟੀ ਖਾਧੀ ਹੈ ਨਾ, ਤੇ ਸੁੱਤੀਆਂ ਵੀ ਰੱਜ ਕੇ।
ਬੜੀ ਰੱਜ ਕੇ ਰੋਟੀ ਖਾਧੀ, ਬੜੀ ਨੀਂਦ ਆਈ ਹੈ ਨਾ ਉੱਥੇ। ਪਤਾ ਨਹੀਂ ਉੱਥੇ ਜਾ ਕੇ ਆਪਾਂ ਟੈਨਸ਼ਨ ਫਰੀ ਜਿਹੇ ਹੋ ਗਏ।
ਸਹੀ ਗੱਲ ਆ, ਇੱਥੇ ਡਿਊਟੀਆਂ, ਉੱਥੇ ਕੋਈ ਡਿਊਟੀ ਨਹੀਂ।
ਸਹੀ ਗੱਲ ਆ।
ਨਾ ਵੀ ਕਰਾਂਗੇ ਮਾਂ ਦੇ ਘਰ ਚ। ਇੱਕ ਨਾ ਮੈਂ ਵੀਡੀਓ ਸਟੇਟਸ ਵੀ ਲਾਇਆ ਸੀ, ਸ਼ਾਇਦ ਤੂੰ ਵੇਖਿਆ ਹੋਵੇ।
ਹਾਂਜੀ।
ਤੇ ਉਹਦੇ ਵਿੱਚ ਪਤਾ ਕੀ ਕਹਿੰਦੇ ਪਏ ਸੀਗੇ, ਉਹ ਲੇਡੀਜ਼ ਆ, ਉਹ ਬਹੁਤ ਸੋਹਣੇ ਸੋਹਣੇ ਬੋਲ ਕੇ ਸਟੇਟਸ ਉਹਨਾਂ ਦੇ ਲਾਉਣ ਵਾਲੇ ਹੁੰਦੇ ਆ, ਸਿੱਖਿਆ ਹੀ ਦਿੰਦੇ ਆ।
ਹਾਂਜੀ। ਹਾਂਜੀ।
ਉਹਦੇ ਚ ਉਹਨਾਂ ਨੇ ਕਿਹਾ ਸੀਗਾ, ਜਿਹੜੀ ਮਾਂ ਹੁੰਦੀ ਨਾ, ਇਹ ਧੀਆਂ ਵਾਸਤੇ ਕਦੇ ਨਹੀਂ ਥੱਕਦੀ। ਉਹ ਕਿਵੇਂ ਨਹੀਂ ਥੱਕਦੀ? ਵੀ ਜਿਵੇਂ ਉਸ ਦਿਨ ਆਪਾਂ ਜਦੋਂ ਵੀ ਆਪਾਂ ਜਾਂਦੇ, ਮੰਮੀ ਕੁਝ ਐਕਸਟਰਾ ਬਣਾਉਂਦੇ ਆਪਣੇ ਵਾਸਤੇ, ਹਨਾ।
ਹਾਂਜੀ।
ਤੇ ਮੰਮੀ ਉਵੇਂ ਕਹਿਣਗੇ ਬਸ ਸਿੰਪਲ ਰੋਟੀ ਦੋ ਫੁਲਕੇ ਲਾਏ, ਬਣਾ ਕੇ ਖਾਧੀ ਤੇ ਚਲੋ ਵਿਹਲੇ ਹੋ ਜਾਓ। ਤੇ ਜਦੋਂ ਆਪਾਂ ਜਾਣਾ ਹੁੰਦਾ ਉਦੋਂ ਹਮੇਸ਼ਾ ਕੋਈ ਸਪੈਸ਼ਲ ਚੀਜ਼ ਬਣਾਉਂਦੇ ਆ।
ਹਾਂਜੀ।
ਤੇ ਜਿਵੇਂ ਕਦੇ ਕੁਛ ਬਣਾ ਲਿਆ। ਉਹਦੇ ਚ ਉਹ ਵੀਡੀਓ ਸੀਗੀ, ਕਹਿੰਦੀ ਮੇਰੀ ਬੇਟੀ ਦਾ ਫੋਨ ਆਇਆ, ਮੰਮੀ ਮੈਂ ਅੱਗੇ ਜਾਣਾ ਹੈ ਤੇ ਮੈਂ ਨਾ ਤੁਹਾਡੇ ਕੋਲੋਂ 10 ਮਿੰਟ ਰੁਕ ਕੇ ਜਾਊਂਗੀ। ਕਹਿੰਦੀ ਇੰਨੇ ਨੂੰ ਆ ਗਈ ਆਵਾਜ਼, ਨਹੀਂ ਨਿਕਲਦੀ ਮੇਰਾ ਧਿਆਨ, ਤੇ ਆਵਾਜ਼ ਆ ਗਈ ਬਾਹਰੋਂ ਵੀ ਕਰੇਲੇ।
ਹਾਂਜੀ।
ਆਂਦੀ ਮੈਂ ਲੈ ਲਏ। ਉਹਦੇ ਫੇਵਰੇਟ ਕਰੇਲੇ ਸੀ ਵੀ ਆਲੂ ਉਬਾਲ ਕੇ ਤੇ ਉਹਦਾ ਮਸਾਲਾ ਵਿੱਚ ਪਾ ਕੇ ਬਣਾਉਣੇ। ਕਹਿੰਦੀ ਮੈਂ ਬਣਾ ਕੇ ਰੱਖ ਲਏ।
ਠੀਕ ਆ।
ਜਦੋਂ ਆਈ, ਆਂਦੀ ਮਿਲੀ, ਸਿੱਧੀ ਕਿਚਨ 'ਚ ਗਈ, ਕਹਿੰਦੀ ਹਾਂ ਮੰਮੀ ਕਰੇਲਿਆਂ ਦੀ ਸਮੈਲ ਆਉਂਦੀ ਪਈ ਆ। ਤੇ ਕਹਿੰਦੀ ਅੱਛਾ ਤੁਸੀਂ ਮੇਰੇ ਲਈ ਬਣਾਏ ਆ?
ਹਾਂਜੀ।
ਕਹਿੰਦੀ ਬਹੁਤ ਖੁਸ਼ ਹੋਈ। ਤੇ ਉਹ ਕਹਿੰਦੇ ਵੀ ਮਾਵਾਂ ਕਦੇ ਬੁੱਢੀਆਂ ਨਹੀਂ ਹੁੰਦੀਆਂ, ਜਿਹੜੀਆਂ ਮਾਵਾਂ ਧੀਆਂ ਦੀਆਂ ਮਾਵਾਂ।
ਸਹੀ ਗੱਲ ਹੈ। ਸਹੀ ਗੱਲ ਆ।
ਵੈਸੇ ਤਾਂ ਉਹ ਕਹਿੰਦੇ ਵੀ ਨੂੰਹਾਂ ਨੂੰ ਵੀ ਉਵੇਂ ਹੀ ਤੁਸੀਂ ਪਿਆਰ ਦਿਓ, ਪਰ ਕਹਿੰਦੇ ਧੀਆਂ ਦਾ ਥੋੜਾ ਜਿਹਾ ਤਾਂ ਮੋਹ ਜ਼ਿਆਦਾ ਆਉਂਦਾ ਵੀ ਆਪਾਂ ਜੰਮ ਕੇ ਪਾਲ ਕੇ ਵੱਡੀ ਕਰਕੇ ਦੂਜੇ ਘਰ ਘੱਲਦੇ ਆ।
ਘੱਲਦੇ ਆ।
ਤੇ ਉੱਥੇ ਉਹ ਜਿਹੜੀ ਕਿਤੇ ਇੱਥੇ ਕੌਲੀ ਫੜ ਕੇ, ਮਤਲਬ ਗਲਾਸ ਫੜ ਕੇ ਪਾਣੀ ਨਹੀਂ ਸੀ ਪੀਂਦੀ, ਉੱਥੇ ਉਹ ਸਾਰੀਆਂ ਜ਼ਿੰਮੇਵਾਰੀਆਂ ਚੁੱਕ ਲੈਂਦੀ ਆ।
ਚੁੱਕ ਲੈਂਦੀ ਆ।
ਤੇ ਉਹਨੂੰ ਸਮ ਟਾਈਮ ਕਹਿੰਦੇ ਚੰਗਾ ਫੀਲ ਕਰਾਉਣ ਲਈ ਮਾਂ ਵੀ ਇੱਕਦਮ ਜਵਾਨ ਹੋ ਕੇ ਖੜੀ ਹੋ ਜਾਂਦੀ ਜਦੋਂ ਉਹਦੀ ਧੀ ਨੇ ਆਉਣਾ ਹੋਵੇ।
ਖੜੀ ਹੋ ਜਾਂਦੀ। ਸਹੀ ਗੱਲ ਏ।
ਮੈਨੂੰ ਉਹ ਲਾਈਨਾਂ ਇੰਨੀਆਂ ਵਧੀਆ ਲੱਗੀਆਂ, ਮੈਂ ਕਿਹਾ ਸੱਚੀ ਇਹ ਰਿਐਲਿਟੀ ਆ ਵੀ ਆਪਣੀ ਮੰਮੀ ਐਵੇਂ ਹੀ ਕਰਦੀ ਆ ਨਾ।
ਰਿਐਲਿਟੀ ਆ। ਸਹੀ ਗੱਲ ਆ, ਐਵੇਂ ਹੀ ਹੁੰਦਾ ਹੈ। ਹੁਣ ਵੇਖ ਲਓ ਵੀ ਆਪਾਂ ਇੱਥੇ ਹੀ ਗੱਲ ਲਈਏ ਹਨਾ, ਜਿਵੇਂ ਮੰਨ ਲਓ ਆਪਾਂ ਇੱਥੇ ਤੁਸੀਂ ਕਈ ਵਾਰੀ ਕਹਿੰਦੇ ਜੇ ਆਪਾਂ ਕੁੜੀਆਂ ਸਾਰੀਆਂ ਇਕੱਠੀਆਂ ਹੋਈਏ ਫੇਰ ਦੁਬਾਰਾ ਉਹੀ ਗਰੁੱਪ, ਹਨਾ?
ਹਮ।
ਤੇ ਤੁਸੀਂ ਭਾਵੇਂ ਮਤਲਬ ਠੀਕ ਹੋਵੋ ਭਾਵੇਂ ਨਾ, ਤੁਸੀਂ ਕਿੰਨਾ ਕੁਛ ਕਰਦੇ ਜੇ, ਹਨਾ?
ਸਹੀ ਗੱਲ ਆ। ਮੈਂ ਉਹੀ ਨਾ, ਮਾਂ ਦਾ ਦਰਜਾ ਇਹਦੇ ਚ ਕਿਸੇ ਨੂੰ ਨਾ ਮਹਿਸੂਸ, ਮਤਲਬ ਆਪਾਂ ਮਹਿਸੂਸ ਕਰ ਸਕਦੇ ਆ, ਨਾ ਤਾਂ ਦੱਸਿਆ ਪਤਾ ਲੱਗਦਾ ਨਾ, ਆਪਣੇ ਆਪ ਹੀ।
ਕਿੰਨੀਆਂ ਚੀਜ਼ਾਂ। ਆਪਣੇ ਆਪ ਹੀ ਪਤਾ ਲੱਗਦਾ।
ਤਿਆਰ ਹੋ ਜਾਂਦੀਆਂ ਮਾਵਾਂ, ਪਤਾ ਨਹੀਂ ਕੀ ਗੱਲ।
ਸਹੀ ਗੱਲ ਆ।
ਹੁਣ ਅੱਜ ਜਗਸੀਰ ਨੇ ਕਿਹਾ, ਮੰਮੀ ਐਵੇਂ ਕਰੇਲੇ ਨਾ, ਮੈਂ ਕੱਟ ਚੁੱਕੀ ਸੀ, ਐਵੇਂ ਨਾ ਬਣਾਓ, ਜ਼ਿਆਦਾ ਪਿਆਜ਼ ਪਾਓ। ਮੈਂ ਪਿਆਜ਼ ਜ਼ਿਆਦਾ ਪਾ ਲਏ, ਕੋਸ਼ਿਸ਼ ਕੀਤੀ ਵੀ ਐਤਕੀ ਕੌੜੇ ਨਾ ਬਣਨ।
ਹਾਂਜੀ।
ਮਤਲਬ ਕੰਮ ਕਰੀਏ ਵੀ ਬੱਚੇ ਵੀ ਖੁਸ਼ ਹੋ ਜਾਣ, ਮਾਵਾਂ ਨੂੰ ਹੁੰਦਾ ਹੈ ਹਮੇਸ਼ਾ ਨਾ।
ਖੁਸ਼। ਸਹੀ ਗੱਲ ਆ।
ਤੇ ਮੈਂ ਵੇਖਿਆ ਸੀ ਜਦੋਂ ਮੇਰੇ ਪਾਪਾ ਦੀ ਡੈਥ ਹੋ ਗਈ ਸੀ, ਅਸੀਂ ਛੋਟੇ ਛੋਟੇ ਸੀ ਨਾ, ਮੇਰੇ ਨਾਨੀ ਇੱਥੇ ਰਹਿ ਕੇ ਜਾਂਦੇ ਹੁੰਦੇ ਸੀਗੇ। ਜਦੋਂ ਅਸੀਂ ਅੱਡ ਹੋਏ ਤੇ ਮੰਮੀ ਕੋਲ ਰਹਿੰਦੇ ਹੁੰਦੇ ਸੀ। ਮੰਮੀ ਨੇ ਕੰਮ ਘੱਟ ਕਰਨਾ, ਨਾਨੀ ਮੇਰੇ ਬਜ਼ੁਰਗ ਸੀ, ਨਾਨੀ ਨੇ ਵੱਧ ਕਰਨਾ।
ਹਾਂਜੀ।
ਇਸ ਕਰਕੇ ਕਿਉਂਕਿ ਮਾਵਾਂ ਹਮੇਸ਼ਾ ਹੀ ਧੀਆਂ ਦਾ ਮਤਲਬ ਵੱਧ ਹੀ ਕਰਦੀਆਂ।
ਵੱਧ ਹੀ ਕਰਦੀਆਂ ਵਾਕਈ।
ਤੇ ਮੰਮੀ ਦਾ ਵੀ ਥੋੜਾ ਜਿਹਾ ਮੈਂ ਵੀ ਜਿਵੇਂ ਹੁਣ ਮੈਨੂੰ ਆ, ਮੈਨੂੰ ਨਹੀਂ ਕਹਿਣਾ ਕੁਛ, ਤੇ ਮਾਂ ਤੇ ਰੋਬ ਹੁੰਦਾ, ਮੰਮੀ ਆਹ ਕਰਦੇ, ਮੰਮੀ ਆਹ ਕਰਦੇ।
ਆ ਕਰਦੇ, ਸਹੀ ਗੱਲ।
ਜਿਵੇਂ ਹੁਣ ਮੈਂ ਮੰਮੀ ਨੂੰ ਕਹਿ ਦਿੰਦੀ, ਮੰਮੀ ਆਹ ਮੇਰਾ ਕੰਮ ਤੂੰ, ਜਿਵੇਂ ਹੁਣ ਮੈਂ ਅਚਾਰ ਪਵਾਉਣਾ ਸੀ, ਸਾਰਾ ਉੱਥੇ ਸੁੱਟ ਆਈ ਵੀ ਆਪੇ ਮੰਮੀ ਪਾਉਂਦੀ ਫਿਰੂਗੀ।
ਆਪੇ ਪਾ।
ਹੁਣ ਉਹ ਵਿਚਾਰੀ ਨੂੰ ਕਿਤੇ ਰੱਖਦੀ, ਕਦੇ ਕਿਤੇ ਰੱਖਦੀ, ਕਦੇ ਉਹਨੂੰ ਹਿਲਾਉਂਦੀ ਆ, ਹਾਲਾਂਕਿ ਇੰਨਾ ਅਚਾਰ ਚੁੱਕਣ ਜੋਗੀ ਨਹੀਂ ਵਿਚਾਰੀ। ਉਦਣ ਆਪਾਂ ਗਈਆਂ, ਮੈਨੂੰ ਕਹਿੰਦੀ ਤੂੰ ਹਿਲਾ ਜਾ। ਕਦੇ ਗੁਆਂਢੀਆਂ ਦਾ ਕੋਈ ਮੁੰਡਾ ਕੁੜੀ ਆ ਗਈ, ਉਹਨਾਂ ਤੋਂ ਹਿਲਾ ਲਿਆ। ਤੇ ਬਸ ਉਹ ਇਸੇ ਤਰ੍ਹਾਂ ਉਹਨੇ ਅਚਾਰ ਤਿਆਰ ਕਰਕੇ ਬਸ ਕਹਿੰਦੀ ਸੀ ਮੈਂ ਤੇਲ ਪਾ ਦੇਣਾ ਤੇ ਆਪਣਾ ਸਾਲ ਦਾ ਕੰਮ ਬੰਨੇ।
ਹਾਂਜੀ। ਬੰਨੇ, ਸਹੀ ਗੱਲ, ਨਾਲੇ ਉਹਨਾਂ ਦੇ ਹੱਥਾਂ ਦਾ ਅਚਾਰ ਵੀ ਬੜਾ ਸਵਾਦ।
ਬਹੁਤ ਟੇਸਟੀ ਕੁੜੀਆਂ, ਐਤਕੀ ਚੱਟ ਖਤਮ ਹੋ ਗਿਆ ਆਪਣਾ।
ਹਾਂਜੀ। ਇੱਕ ਅੰਬ ਦਾ ਤੇ ਇੱਕ ਮੈਨੂੰ ਉਹ ਵੀ ਨੀ ਭੁੱਲਦਾ ਜਿਹੜਾ ਉਹਨਾਂ ਨੇ ਮਿਰਚਾਂ ਦਾ, ਵੱਡੀਆਂ ਵੱਡੀਆਂ ਮਿਰਚਾਂ ਦਾ।
ਪਹਿਲਾਂ ਮੈਂ 5 ਕਿਲੋ ਪਵਾਉਂਦੀ ਹੁੰਦੀ ਸੀ, ਹੁਣ ਮੈਂ 10 ਕਿਲੋ ਪਵਾਉਣੀ ਜਦੋਂ ਦੀ ਇੱਥੇ ਆਪਾਂ ਪੈਲਸ 'ਚ ਆਏ ਆ, ਕਿਉਂਕਿ ਕੰਮ ਵਾਲੇ ਵੀ ਕਈ ਵਾਰੀ ਮੰਗ ਲੈਂਦੇ ਆ।
ਹਾਂਜੀ।
ਫਿਰ ਇੱਥੋਂ ਕੋਈ ਲੰਘਦਾ ਟੱਪਦਾ, ਜਿਵੇਂ ਉਦਣ ਆਏ ਸੀ ਹਨਾ, ਤੇ ਇੱਕ ਟੇਸਟ ਹੋਣ ਕਰਕੇ ਆਪਾਂ, ਮੈਂ ਤਾਂ ਖਾਣਾ ਹੀ ਖਾਣਾ, ਤੁਸੀਂ ਵੀ ਖਾਂਦੀਆਂ ਵਾਕਈ ਖੁਸ਼ ਹੋ ਕੇ ਹਨਾ।
ਹਾਂਜੀ। ਹਾਂਜੀ, ਮੰਗ ਲੈਂਦੇ ਅਚਾਰ। ਸਹੀ ਗੱਲ ਆ, ਬੜਾ ਵਧੀਆ, ਬਹੁਤ ਸਵਾਦ ਅਚਾਰ ਹੁੰਦਾ ਵਾ।
ਮੈਨੂੰ ਆਦਤ ਹੀ ਪੈ ਗਈ ਗਰਮੀ 'ਚ ਤਾਂ ਖਾਸ ਕਰਕੇ ਨਾ, ਹਰੇਕ ਸਬਜ਼ੀ ਨਾਲ ਮੈਂ ਅੰਬ ਦਾ ਅਚਾਰ ਲੈਂਦੀ ਹਾਂ।
ਸਹੀ ਗੱਲ। ਸਹੀ ਗੱਲ ਆ।
ਤੇ ਬਾਕੀ ਇੱਧਰ ਵੇਖੋ, ਸਾਡੀ ਸਬਜ਼ੀ ਹੋ ਗਈ ਹੈ ਰੈਡੀ।
ਸਮੈਲ ਵੀ ਬੜੀ ਸੋਹਣੀ ਆਉਂਦੀ ਪਈ ਏ।
ਦੇਖੋ ਕਿੰਨੀ ਸੋਹਣੀ ਲੁੱਕ ਆ ਰਹੀ ਹੈ।
ਹਾਂਜੀ।
ਆ ਜਾਓ YouTube family, ਤੁਸੀਂ ਵੀ ਖਾ ਲਓ ਕਰੇਲਿਆਂ ਦੀ ਸਬਜ਼ੀ
ਨਾਲ ਗਰਮ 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 ਫੁਲਕੇ।
ਤੇ ਇੱਧਰ ਸਾਰੀ ਦਿਹਾੜੀ ਚਾਹ ਦੇ ਆਰਡਰ, ਚਾਹ ਦੇ ਆਰਡਰ।
ਕਰੇਲੇ ਕੱਟ ਕੇ ਹੁਣ।
ਕੱਲ ਚਾਹ ਦੇ ਆਰਡਰ ਦਿੰਦੇ ਨਾ, ਕੱਲ ਮੈਂ ਇਹਨਾਂ ਦੇ ਵਾਹਵਾ ਪੈਸੇ ਲਵਾ ਆਈ ਹਾਂ ਕੋਮਲ।
ਅੱਛਾ।
ਮੈਂ ਕਿਹਾ ਅੱਜ ਮੁਰਗੀ ਫਸੀ, ਅੱਜ ਨਾ ਛੱਡੀ ਜਾਵੇ,
ਨਾ ਛੱਡੀ ਜਾਵੇ, ਅੱਜ ਮੌਕਾ ਨਾ ਛੱਡਿਆ ਜਾਵੇ।
ਮੌਕਾ ਨਹੀਂ ਛੱਡਿਆ ਮੈਂ। ਪਹਿਲਾਂ ਤਾਂ ਮੈਨੂੰ ਫੀਲ ਜਿਹਾ ਵੀ ਹੋਇਆ, ਹਾਏ ਵੀ ਪੈਸੇ, ਪਰ ਮੈਂ ਜਦੋਂ ਘਰੇ ਆਣ ਕੇ ਚੰਗੀ ਤਰ੍ਹਾਂ ਖੋਲ ਕੇ ਵੇਖੇ ਸੂਟ, ਮੈਂ ਕਿਹਾ ਸੂਟ ਤਾਂ ਵਾਕਈ ਨਹੀਂ ਸੀ ਛੱਡਣ ਵਾਲੇ,
ਸਹੀ ਗੱਲ ਏ।
ਵਧੀਆ ਕੀਤਾ ਲੈ ਆਂਦੇ।
ਸੂਟ ਤਾਂ ਗਹਿਣਾ ਸੀ।
ਸਹੀ ਗੱਲ ਹੈ। ਤੈਨੂੰ ਵੀ ਮੈਂ ਵਿਖਾਉਣੀ ਆ।
ਠੀਕ ਆ।
ਸੀ ਵੀ ਮਹਿੰਦੀ ਆਪਦੀ।
ਹਾਂਜੀ।
ਇਹ ਕੱਲ ਮੇਰੇ ਨਾਲ ਗਦਾਰੀ ਕਰ ਗਈ, ਆਪਦੇ ਲਾ ਲਈ ਆ ਤੇ ਮੇਰੇ
ਲਾਈ।
ਆਹ ਬਹੁਤ ਸੋਹਣਾ ਡਿਜ਼ਾਈਨ ਬਣਿਆ।
ਹਾਂਜੀ, ਮੈਂ ਜਦੋਂ ਲਾਉਂਦੀ ਸੀ ਨਾ
YouTube family ਵੇਖੋ, ਆਪਦੇ ਨੇ ਭਾਰਾ ਲਾਇਆ, ਮੇਰੇ ਹੌਲਾ ਲਾਇਆ ਏ।
ਨਹੀਂ ਨਹੀਂ, ਅੱਜ ਆਪਾਂ ਤੁਹਾਡੇ ਵੀ ਪੂਰਾ ਭਾਰਾ ਭਾਰਾ ਡਿਜ਼ਾਈਨ ਲਾਉਣਾ, ਮੈਂ ਸੋਚ ਕੇ ਆਈ ਆ।
ਨਿਆਣੀ। ਮੇਰੇ ਨਾਲ ਕੀਤਾ ਧੋਖਾ।
ਨਹੀਂ, ਨਹੀਂ।
ਧੋਖੇ ਦੇ ਵਿੱਚ ਇਹਨੂੰ ਸਜ਼ਾ ਦਿੱਤੀ ਜਾਏਗੀ ਕਿ ਅੱਜ ਭਾਰਾ ਡਿਜ਼ਾਈਨ ਲਾ।
ਹਾਂਜੀ, ਸਹੀ ਗੱਲ ਹੈ।
ਪਰ ਨਹੀਂ, ਮੈਨੂੰ ਐਵੇਂ ਦੇ ਪਸੰਦ ਆ।
ਹਾਂਜੀ।
ਤੇ ਮੈਂ ਤਾਂ ਹੀ ਸਿਲੈਕਟ ਕੀਤਾ ਸੀ, ਇਹ ਤਾਂ ਮਜ਼ਾਕ ਸੀ।
ਸਹੀ ਗੱਲ ਹੈ। ਨਹੀਂ, ਅੱਜ ਮੈਂ ਸੋਚ ਕੇ ਆਈ ਆ ਵਧੀਆ।
ਦੀ ਆਵਾਜ਼ ਆਉਂਦੀ ਹੈ। ਹਾਂਜੀ ਸਰਦਾਰ ਸਾਹਿਬ, ਕਰੇਲੇ ਕਿਵੇਂ ਦੇ ਬਣੇ?
ਵਧੀਆ ਬਣਿਆ।
ਟੇਸਟੀ ਹੈ? ਕੌੜੇ ਤਾਂ ਨਹੀਂ ਨਾ ਅੱਜ?
ਨਾ, ਕੌੜੇ ਮੈਨੂੰ ਲੱਗਦਾ ਹੈ ਬਣਨਗੇ, ਪਰ ਬਣੇ ਨਹੀਂ।
ਅੱਜ ਅਸੀਂ ਵੱਖਰੇ ਤਰੀਕੇ ਨਾਲ ਬਣਾਏ ਥੋੜੇ ਜਿਹੇ ਤੇ ਬਹੁਤ ਹੀ ਵਧੀਆ। ਨਾਲ ਖਾਓ ਦਹੀਂ।
ਕੀ ਫਰਾਈ ਕੀਤੇ ਪਹਿਲਾਂ?
ਥੋੜੇ ਫਰਾਈ ਕਰਕੇ ਤੇ ਪਿਆਜ਼ ਵੀ ਥੋੜੇ ਵੱਧ ਪਾਏ ਆ ਵੀ ਮਿਠਾਸ ਜੀ ਪਿਆਜ਼ਾਂ ਦੀ ਵੀ ਆ ਜੇ ਵਿੱਚ। ਕਿਵੇਂ?
ਤੇਲ ਵਾਲਿਆਂ ਨਾਲੋਂ ਵਧੀਆ ਬਣੇ।
ਉਹ ਤੁਹਾਨੂੰ ਨਹੀਂ ਨਾ ਪਸੰਦ, ਤਾਂ ਕਰਕੇ ਮੈਂ ਚੇਂਜ ਕੀਤੀ ਆ। ਮੰਮੀ ਬਣਾਉਂਦੇ ਆ ਤੇ ਮੈਂ ਕਿਹਾ ਚਲ ਆਪਾਂ ਵੀ ਟਰਾਈ ਕਰਕੇ ਵੇਖਨੇ। ਜੱਗੇ, ਅੱਜ ਵੇਖ, ਖਾ ਕੇ ਦੱਸ ਕੌੜੇ ਬਣੇ ਕਿ ਨਹੀਂ? ਖਾ।
ਇਹ ਵੈਸੇ ਤਾਂ ਮੈਨੂੰ ਕਰੇਲੇ ਪਸੰਦ ਨਹੀਂ ਹੈਗੇ।
ਇੱਕ ਵਾਰੀ ਖਾ ਕੇ ਦੱਸ। ਅੱਜ ਮੈਂ ਵੱਖਰੇ ਤਰੀਕੇ ਨਾਲ ਬਣਾਏ ਨਾ, ਤਾਂ ਰਿਵਿਊ। ਕੋਮਲ, ਉਹ ਦਰਵਾਜ਼ਾ ਬੰਦ ਕਰੀ, ਜਨਰੇਟਰ ਦੀ ਆਵਾਜ਼ ਆਉਂਦੀ ਹੋਣੀ। ਆਪਣੀ ਆਵਾਜ਼ ਤਾਂ ਘੱਟ ਹੀ ਸੁਣਦੀ ਹੋਣੀ। ਜਿਵੇਂ ਉਦੋਂ ਤੂੰ ਕਹਿੰਦਾ ਹੈ ਕੌੜੇ ਆ, ਉਸ ਤਰ੍ਹਾਂ ਕੌੜੇ ਬਣੇ ਕਿ ਨਹੀਂ?
ਨਹੀਂ, ਅੱਜ ਓਨੇ ਕੌੜੇ ਨਹੀਂ ਹੈਗੇ।
ਸਹੀ ਹੈ ਨਾ?
ਓਨੇ ਨਹੀਂ ਕੌੜੇ ਹੈਗੇ ਨਹੀਂ ਅੱਜ।
ਅੱਜ ਤਾਂ ਮਾੜੀ ਜਿਹੀ ਮਲੂਮ ਮਾੜਾ ਜਿਹਾ ਪਤਾ ਉਹ ਤਾਂ ਫਿਰ ਅਕਸਰ ਕਰੇਲੇ ਆ, ਇੰਨਾ ਤਾਂ ਪਤਾ ਲੱਗਣਾ ਚਾਹੀਦਾ ਹੀ ਆ। ਤੇ ਵਧੀਆ ਬਣੇ ਅੱਜ ਵਾਕਈ। ਖਾਓ ਪੀਓ।
ਐਵੇਂ ਬਣਾਇਆ ਕਰੀਏ।
ਤੁਸੀਂ ਦੂਜੇ ਖਾਂਦੇ ਨਹੀਂ, ਉਹ ਪਏ ਹੀ ਰਹਿੰਦੇ। ਹੁਣ ਆਪਾਂ ਐਵੇਂ ਹੀ ਬਣਾਇਆ ਕਰਾਂਗੇ, ਨਾਲੇ ਤਾਂ ਸੌਖੇ ਬਣ ਜਾਂਦੇ ਆ। ਕੱਟੋ ਸਬਜ਼ੀ ਨੂੰ, ਲਾਓ ਤੜਕਾ, ਸਿੱਧਾ ਵਿਹਲੇ। ਚਲੋ ਜੀ, ਰੋਟੀ ਖਾ ਕੇ ਮਿਲਦੇ ਹਾਂ ਤੁਹਾਨੂੰ।